ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੱਗੇ ਹਾਂ ਅਸੀਂ ਫਰਸ਼ ਕੱਚਾ ਕਰਨ। ਕੱਲ੍ਹ ਰਹਿ ਗਿਆ ਸੀ ਥੋੜ੍ਹਾ ਜਿਹਾ। ਬਸ ਅੱਜ ਦੁਰਮਟ ਲਾ ਕੇ, ਲਗਾ ਕੇ ਇੱਧਰ ਲੱਗੇ ਹੋਏ ਨੇ ਬੰਦੇ ਬਜਰੀ ਕੱਟਣ ਵਾਸਤੇ, ਤਿਆਰ ਕਰ ਰਹੇ ਨੇ। ਗਰਮੀ ਅੱਜ ਵੀ ਬਹੁਤ ਹੈ। ਗਰਮੀ ਦੇ ਵਿੱਚ ਲੇਬਰ ਦਾ ਵੀ ਬਹੁਤ ਬੁਰਾ ਹਾਲ। ਜੀਰੀ ਦਾ ਸੀਜ਼ਨ ਸ਼ੁਰੂ ਹੋ ਗਿਆ ਹੁਣ। ਸੀਜ਼ਨ ਸ਼ੁਰੂ ਹੋਣ ਕਰਕੇ ਲੇਬਰ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸੀਜ਼ਨ ਨੂੰ ਭੱਜਦੀ ਹੈ। ਸਾਰੀ ਲੇਬਰ ਚਲੀ ਗਈ, ਦੋ ਤਿੰਨ ਬੰਦੇ ਰਹਿ ਗਏ। ਲੋਕਾਂ 'ਚ, ਬਿਹਾਰੀਆਂ 'ਚ ਪਤਾ ਨਹੀਂ ਜੀਰੀ ਲਾਉਣ ਦਾ ਕੀ ਉਹ ਆ, ਸਾਰੇ ਬਿਹਾਰੀ ਜੀਰੀ ਲਾਉਣ ਭੱਜ ਜਾਂਦੇ ਨੇ। ਪੰਜਾਬੀ ਅੱਡਿਆਂ 'ਚ ਖੜ੍ਹੇ ਰਹਿੰਦੇ ਨੇ। ਇਹ ਕਹਿੰਦੇ ਅਸੀਂ ਕੰਮ 'ਤੇ ਨਹੀਂ ਜਾਣਾ, ਦਿਹਾੜੀ 800 ਲਵਾਂਗੇ। ਬਹੁਤ ਬੁਰਾ ਹਾਲ ਹੈ। ਪੰਜਾਬੀ ਲੇਬਰ ਨੇ ਤਾਂ ਭਈਆ ਵੀ ਵਿਗਾੜਤਾ। ਠੇਕੇ ਤੋਂ ਬਿਨਾਂ ਅੱਜ ਕੱਲ੍ਹ ਭਈਆ ਵੀ ਨਹੀਂ ਜਾਂਦਾ ਕੰਮ 'ਤੇ। ਉਹ ਵੀ ਕਹਿੰਦਾ, ਹਾਂ ਜੀ ਦੱਸੋ, ਠੇਕਾ ਕਰਨਾ ਜੀ, ਤਾਂ ਕਰਾਂਗੇ ਕੰਮ। ਕੋਈ ਬੰਦਾ ਔਖਾ ਹੋਇਆ ਪਿਆ ਲੇਬਰ ਤੋਂ ਬਿਨਾਂ ਬਹੁਤ ਜ਼ਿਆਦਾ। ਚੰਗੀ ਤਰ੍ਹਾਂ ਦੋ ਵਾਰ ਵੱਢ ਲਿਓ, ਇੱਕ ਵਾਰ ਉੱਥੇ ਵੱਢ ਲਓ, ਇੱਕ ਵਾਰ ਇੱਧਰ ਨੂੰ ਵੱਢੀ ਜਾਊਗਾ। ਪੂਰਾ ਮਿਕਸ ਹੋਣਾ ਚਾਹੀਦਾ ਮਾਲ। ਪ੍ਰਦੀਪ, ਦੁਰਮਟ ਲਾ ਦੇ ਆ, ਪਾਣੀ ਮਾਰ ਕੇ ਵਧੀਆ ਜਿਹਾ।
ਚੱਕੀ ਦੇ ਸੱਤੂ ਮਿਲ ਜੂਗਾ?
ਕੀ ਚੀਜ਼ ਹੈ? ਹਾਂ।
ਸੱਤੂ ਨਹੀਂ होता?
ਸੱਤੂ ਮਿਲ ਜੂਗਾ, ਮਿਲ ਜੂਗਾ। ਪਾਣੀ, ਇਹ 'ਤੇ ਵੀ ਪਾਣੀ ਲਾ ਦੇ ਥੋੜ੍ਹਾ ਜਿਹਾ, ਰੋੜੀ 'ਤੇ ਪਾਣੀ ਮਾਰ ਦੇ।